ਪੰਜਾਬ ਸਰਕਾਰ ਵੱਲੋਂ ਜਿੱਥੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਹਰ ਵਕਤ ਚੌਕਸ ਰਹਿਣ ਲਈ ਕਿਹਾ ਗਿਆ ਹੈ, ਉੱਥੇ ਹੀ ਪੰਜਾਬ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ ਹੈ। ਦੱਸ ਦਈਏ ਕਿ ਨੌਸਰਬਾਜ਼ਾਂ ਵੱਲੋਂ ਵੀ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਤੋਂ, ਜਿੱਥੇ ਕਿ ਨੌਸਰਬਾਜ਼ ਬਜ਼ੁਰਗ ਜੋੜੇ ਨੂੰ ਕਾਰ 'ਚ ਬਿਠਾ ਕੇ ਉਹਨਾਂ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਲੈ ਕੇ ਫਰਾਰ ਹੋ ਗਏ। ਪੀੜਤ ਬਜ਼ੁਰਗ ਜੋੜੇ ਨੇ ਦੱਸਿਆ ਕਿ ਉਹ ਨਵਾਂ ਪਿੰਡ ਨਾਈਚਾਂ ਦੇ ਰਹਿਣ ਵਾਲੇ ਨੇ ਤੇ ਉਕਤ ਕਾਰ ਚਾਲਕ ਉਹਨਾਂ ਨੂੰ ਗੱਲਾਂ ਵਿੱਚ ਪਾ ਕੇ ਲਿਫਟ ਦੇਣ ਦੇ ਬਹਾਨੇ ਆਪਣੇ ਨਾਲ ਲੈ ਗਏ ਤੇ ਰਸਤੇ ਵਿੱਚ ਉਹਨਾਂ ਕਾਰ ਚਾਲਕਾਂ ਨੇ ਬਜ਼ੁਰਗ ਮਹਿਲਾ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਝਪਟ ਲਈ ਤੇ ਉਹਨਾਂ ਨੂੰ ਰਸਤੇ ਵਿੱਚ ਹੀ ਉਤਾਰ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਇਸ ਦੀ ਸੂਚਨਾ ਗੁਰਾਇਆ ਪੁਲਿਸ ਨੂੰ ਦੇ ਦਿੱਤੀ ਗਈ ਹੈ, ਜਦਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ? ਕੀ ਹੋਇਆ?
ਹਰਬੰਸ ਕੌਰ।
ਕਿਹੜਾ ਪਿੰਡ ਆ?
ਨਵਾਂ ਪਿੰਡ, ਨਵਾਂ ਪਿੰਡ ਨੈਚ।
ਕੀ ਹੋਇਆ ਕੀ ਹੋਇਆ ਤੁਹਾਡੇ ਨਾਲ?
ਹੈਂ ਤੇ ਮੇਰੀ ਮੈਨੂੰ ਅੱਡੇ 'ਚ ਬਿਠਾ ਲਿਆ ਜ਼ਬਰਦਸਤੀ ਕਿ ਅਸੀਂ ਅਹ ਬਾਜੀ ਪਤਾ ਨਹੀਂ ਕੌਣ ਸੀਗੀਆਂ, ਦੋ ਲੇਡੀ ਸੀ, ਇੱਕ ਬੰਦਾ ਸੀ।
ਕਿਹਨਾਂ ਨੇ?
ਕਹਿੰਦੇ ਅਸੀਂ ਤੁਹਾਨੂੰ ਤੁਹਾਡੇ ਪਿੰਡ ਦੇ, ਤੁਹਾਡੇ ਪਿੰਡ ਦੁਕਾਨ ਦੁਕਾਨ ਵਾਲੇ ਆ। ਮੈਂ ਮੈਨੂੰ ਜ- ਮੈਂ ਜ਼ਿਆਦਾ ਜਾਣਦੀ ਤੇ ਮੈਂ ਕਿਹਾ ਚੱਲ ਬਾਰ-ਬਾਰ ਕਹਿੰਦੇ ਆ, ਮੈਂ ਕਿਹਾ ਸਾਡੇ ਕੋਲ ਰਾਈਡ ਹੈਗੇ ਆ। ਕਹਿੰਦੇ ਨਹੀਂ, ਤੁਹਾਨੂੰ ਅਸੀਂ ਰਾਈਡ ਦੇ ਦੇਣੀ ਆ। ਤੇ ਫੜ ਕੇ ਫੇਰ ਆ ਗਏ। ਇੱਕ ਵਾਰ ਅਸੀਂ ਭੇਜਦੇ ਤੇ ਦੁਬਾਰਾ ਫੇਰ ਆ ਗਏ ਸਾਨੂੰ ਬਿਠਾਲ ਕੇ। ਤੇ ਜਦ ਮੈਂ ਬਹਿ ਗਈ, ਫੇਰ ਮੇਰੇ ਮਾਂ ਨੂੰ ਹੈ ਵੀ ਇਹ ਤਾਂ ਸਾਡੇ ਨਾਲ ਇਹ ਨਹੀਂ ਸਾਨੂੰ ਕੁਝ ਕਰਨਾ ਆ, ਹਨਾ। ਤੇ ਜਦ ਮੈਂ ਉੱਤਰ ਕੇ ਦੇਖਿਆ ਤਾਂ ਫਿਰ ਮੇਰੀ ਚੈਨੀ ਹੈ ਨਹੀਂ ਸੀ। ਬਾਕੀ ਜਿੱਦਾਂ ਬਾਕੀ ਮੇਰਾ ਬਚਾਅ ਹੋ ਗਿਆ, ਹਨਾ। ਸਾਨੂੰ ਨਹੀਂ ਪਤਾ ਨਹੀਂ ਕੀ ਕਰਨਾ ਸੀ, ਕੀ ਨਹੀਂ ਕਰਨਾ ਸੀ, ਹਨਾ।
ਕਿੱਥੋਂ ਬਿਠਾਇਆ, ਕਿੱਥੋਂ ਸੀ?
ਇਹ ਅੱਡੇ ਦੇ ਵਿੱਚੋਂ ਐ, ਜਿੱਥੇ ਫਰੂਟ ਦੀਆਂ ਰੇਹੜੀਆਂ, ਇੱਥੋਂ ਫਰੂਟ ਅਸੀਂ ਲੈਂਦੇ ਆ, ਖਾਂਦੇ ਆ, ਪਿੱਛੇ ਆਪਣੀ ਗੱਡੀ ਉਡੀਕਦੇ ਆ।
ਉਤਰੇ ਕਿੱਥੇ ਵੇ ਤੁਸੀਂ?
ਇਹ ਮੈਂ ਇੱਥੇ ਫਿਰ ਮੈਂ ਕਿਹਾ ਮੈਂ ਸ਼ੀਸ਼ਾ ਤੋੜਨ ਲੱਗੀ ਆ, ਮੈਨੂੰ ਤੁਸੀਂ ਲਾਉਣਾ ਕਿ ਨਹੀਂ ਲਾਉਣਾ? ਮੈਂ ਕਿਹਾ ਮੇਰਾ ਫੋ- ਕਹਿੰਦੇ ਕੀ ਹੋਇਆ? ਮੈਂ ਕਿਹਾ ਮੇਰਾ ਫੋਨ ਦੁਕਾਨ ਤੇ ਰਹਿ ਗਿਆ।
ਕਿੰਨੇ ਜਣੇ ਸੀਗੇ ਉਹ?
ਤਿੰਨ ਜਾਣੇ, ਦੋ ਲੇਡੀ ਲੇਡੀ ਇੱਕ ਬ- ਮੁੰਡਾ ਆ ਪੱਕੇ ਜਿਹੇ ਰੰਗ ਦਾ, ਅਹ, ਅ, ਮਤਲਬ ਕਿ ਤੁਹਾਡੀ ਕੁ ਉਮਰ ਦਾ, ਜਿਹੜਾ ਚਲਾਉਂਦਾ ਪੱਕੇ ਰੰਗ।
ਲੈ ਕੇ ਕੀ ਗਏ ਹੁਣ ਤੱਕ?
ਮੇਰੀ ਸੰਗਲੀ ਲਾਹ ਕੇ ਲੈ ਗਿਆ।
ਚੈਨੀ ਲੈ?
ਹਾਂ, ਚੈਨੀ ਲੈ ਗਿਆ।
ਪੰਜਾਬ ਸਰਕਾਰ ਵੱਲੋਂ ਜਿੱਥੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਹਰ ਵਕਤ ਚੌਕਸ ਰਹਿਣ ਲਈ ਕਿਹਾ ਗਿਆ ਹੈ, ਉੱਥੇ ਹੀ ਪੰਜਾਬ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ ਹੈ। ਦੱਸ ਦਈਏ ਕਿ ਨੌਸਰਬਾਜ਼ਾਂ ਵੱਲੋਂ ਵੀ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਤੋਂ, ਜਿੱਥੇ ਕਿ ਨੌਸਰਬਾਜ਼ ਬਜ਼ੁਰਗ ਜੋੜੇ ਨੂੰ ਕਾਰ 'ਚ ਬਿਠਾ ਕੇ ਉਹਨਾਂ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਲੈ ਕੇ ਫਰਾਰ ਹੋ ਗਏ। ਪੀੜਤ ਬਜ਼ੁਰਗ ਜੋੜੇ ਨੇ ਦੱਸਿਆ ਕਿ ਉਹ ਨਵਾਂ ਪਿੰਡ ਨਾਈਚਾਂ ਦੇ ਰਹਿਣ ਵਾਲੇ ਨੇ ਤੇ ਉਕਤ ਕਾਰ ਚਾਲਕ ਉਹਨਾਂ ਨੂੰ ਗੱਲਾਂ ਵਿੱਚ ਪਾ ਕੇ ਲਿਫਟ ਦੇਣ ਦੇ ਬਹਾਨੇ ਆਪਣੇ ਨਾਲ ਲੈ ਗਏ ਤੇ ਰਸਤੇ ਵਿੱਚ ਉਹਨਾਂ ਕਾਰ ਚਾਲਕਾਂ ਨੇ ਬਜ਼ੁਰਗ ਮਹਿਲਾ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਝਪਟ ਲਈ ਤੇ ਉਹਨਾਂ ਨੂੰ ਰਸਤੇ ਵਿੱਚ ਹੀ ਉਤਾਰ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਇਸ ਦੀ ਸੂਚਨਾ ਗੁਰਾਇਆ ਪੁਲਿਸ ਨੂੰ ਦੇ ਦਿੱਤੀ ਗਈ ਹੈ, ਜਦਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।